ਨਗਰ ਨਿਗਮ ਫਗਵਾੜਾ ਦੇ ਤਹਿ ਬਜ਼ਾਰੀ ਵਿਭਾਗ ਵੱਲੋਂ ਨਜਾਇਜ਼ ਕੀਤੇ ਗਏ ਕਬਜ਼ਿਆਂ ਤੇ ਸਖਤ ਐਕਸ਼ਨ ਲੈਂਦਿਆਂ ਅਧਿਕਾਰੀ ਰਿਤੇਸ਼ ਕੁਮਾਰ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਜੇਸੀਟੀ ਪੁਲ ਹੇਠਾਂ ਅਤੇ ਰੇਲਵੇ ਫਾਟਕ ਨਜ਼ਦੀਕ ਫੜੀਆਂ, ਰੇਹੜੀਆਂ ਅਤੇ ਸਬਜ਼ੀ ਵਾਲਿਆਂ ਤੇ ਸਖਤ ਕਾਰਵਾਈ ਕਰਦਿਆਂ ਉਹਨਾਂ ਦਾ ਸਮਾਨ ਜ਼ਬਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਅਧਿਕਾਰੀ ਰਿਤੇਸ਼ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਜੇਸੀਟੀ ਪੁਲ ਨਜ਼ਦੀਕ ਰੇਲਵੇ ਲਾਈਨਾਂ ਦੇ ਕੋਲ ਪ੍ਰਵਾਸੀਆਂ ਵੱਲੋਂ ਨਜਾਇਜ਼ ਤੌਰ ਤੇ ਵਾਧੂ ਰੇਹੜੀਆਂ ਲਗਾ ਕੇ ਰਸਤੇ ਨੂੰ ਤੰਗ ਕੀਤਾ ਹੋਇਆ ਹੈ, ਜਿਸ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਹੁਣ ਇਸ ਸਮੱਸਿਆ ਨੂੰ ਮੱਦੇਨਜ਼ਰ ਰੱਖਦਿਆਂ ਇਹ ਕਾਰਵਾਈ ਕੀਤੀ ਗਈ ਹੈ ਅਤੇ ਪ੍ਰਵਾਸੀਆਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਆਪਣੀ ਹੱਦ ਅੰਦਰ ਹੀ ਰੇਹੜੀਆਂ ਅਤੇ ਫੜੀਆਂ ਲਗਾ ਕੇ ਸਮਾਨ ਵੇਚਣ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਮੁਹਿੰਮ ਇਸੇ ਤਰ੍ਹਾਂ ਹੀ ਲਗਾਤਾਰ ਜਾਰੀ ਰਹੇਗੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਿਤੇਸ਼ ਕੁਮਾਰ ਹੈ ਜੀ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਇੱਥੇ ਮੱਕੀ ਤਹਿ ਬਜ਼ਾਰੀ ਵੱਲ ਆਏ ਆ ਸਾਰੇ?
ਇਹ ਜੀ ਕੰਪਲੇਂਟ ਸੀਗੀਆਂ ਇਹਨਾਂ ਦੀਆਂ, ਆਮ ਪਬਲਿਕ ਵੱਲੋਂ ਕੰਪਲੇਂਟ ਹੋਈਆਂ ਹੋਈਆਂ ਵੀ ਇਹਨਾਂ ਨੇ ਬਹੁਤ ਜ਼ਿਆਦਾ ਕਬਜ਼ਾ ਕੀਤਾ ਹੋਇਆ ਵਾ। ਇੱਥੇ ਬਿਨਾਂ ਗੱਲ ਤੋਂ ਰੇਹੜੀਆਂ ਖੜਾ ਕੇ, ਤਾਲੇ ਲਾ ਕੇ ਬੰਦ ਰੇਹੜੀਆਂ ਇੱਥੇ ਖੜਾਈਆਂ ਹੋਈਆਂ ਸੀ, ਜਿਸ ਦੇ ਕਰਕੇ ਟ੍ਰੈਫਿਕ ਜਾਮ ਵੀ ਹੁੰਦਾ ਤੇ ਕੁਝ ਸਬਜ਼ੀ ਵਾਲਿਆਂ ਨੇ ਰੇਹੜੀਆਂ ਬਹੁਤ ਅੱਗੇ ਤੱਕ ਵਧਾਈਆਂ ਹੋਈਆਂ ਸੀ। ਉਹਨਾਂ ਨੂੰ ਤਾੜਨਾ ਕਰ ਦਿੱਤੀ ਹੈ, ਉਹਨਾਂ ਦਾ ਸਮਾਨ ਪਿੱਛੇ ਕਰਵਾ ਦਿੱਤਾ ਵੀ ਆਪਣੀ ਅੱਗੇ ਤੋਂ ਸਮਾਨ ਜਿਹੜਾ ਆਪਣਾ ਅੰਦਰ ਰੱਖੋ, ਹੱਦ ਦੇ ਅੰਦਰ, ਹੱਦ ਤੋਂ ਬਾਹਰ ਨਹੀਂ ਆਉਣਾ।
ਕੋਈ ਚਲਾਨ ਵਗੈਰਾ ਵੀ ਕੱਟੇ ਇਹਨਾਂ ਦੇ ਜਾਂ ਕਿੱਦਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡੇ ਆ?
ਨਹੀਂ, ਚਲਾਨ ਨਹੀਂ ਕੀਤਾ, ਇਹਨਾਂ ਦਾ ਸਮਾਨ ਜ਼ਬਤ ਕੀਤਾ ਜੀ ਅਸੀਂ।
ਤੇ ਮੁਹਿੰਮ ਇੱਦਾਂ ਹੀ ਜਾਰੀ ਰਹੂ ਤੁਹਾਡੀ?
ਇਹ ਮੁਹਿੰਮ ਇਸ ਤਰ੍ਹਾਂ ਹੀ ਜਾਰੀ ਰਹਿਣੀ ਹੈ ਜੀ ਲਗਾਤਾਰ।
ਨਗਰ ਨਿਗਮ ਫਗਵਾੜਾ ਦੇ ਤਹਿ ਬਜ਼ਾਰੀ ਵਿਭਾਗ ਵੱਲੋਂ ਨਜਾਇਜ਼ ਕੀਤੇ ਗਏ ਕਬਜ਼ਿਆਂ ਤੇ ਸਖਤ ਐਕਸ਼ਨ ਲੈਂਦਿਆਂ ਅਧਿਕਾਰੀ ਰਿਤੇਸ਼ ਕੁਮਾਰ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਜੇਸੀਟੀ ਪੁਲ ਹੇਠਾਂ ਅਤੇ ਰੇਲਵੇ ਫਾਟਕ ਨਜ਼ਦੀਕ ਫੜੀਆਂ, ਰੇਹੜੀਆਂ ਅਤੇ ਸਬਜ਼ੀ ਵਾਲਿਆਂ ਤੇ ਸਖਤ ਕਾਰਵਾਈ ਕਰਦਿਆਂ ਉਹਨਾਂ ਦਾ ਸਮਾਨ ਜ਼ਬਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਅਧਿਕਾਰੀ ਰਿਤੇਸ਼ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਜੇਸੀਟੀ ਪੁਲ ਨਜ਼ਦੀਕ ਰੇਲਵੇ ਲਾਈਨਾਂ ਦੇ ਕੋਲ ਪ੍ਰਵਾਸੀਆਂ ਵੱਲੋਂ ਨਜਾਇਜ਼ ਤੌਰ ਤੇ ਵਾਧੂ ਰੇਹੜੀਆਂ ਲਗਾ ਕੇ ਰਸਤੇ ਨੂੰ ਤੰਗ ਕੀਤਾ ਹੋਇਆ ਹੈ, ਜਿਸ ਕਾਰਨ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਹੁਣ ਇਸ ਸਮੱਸਿਆ ਨੂੰ ਮੱਦੇਨਜ਼ਰ ਰੱਖਦਿਆਂ ਇਹ ਕਾਰਵਾਈ ਕੀਤੀ ਗਈ ਹੈ ਅਤੇ ਪ੍ਰਵਾਸੀਆਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਆਪਣੀ ਹੱਦ ਅੰਦਰ ਹੀ ਰੇਹੜੀਆਂ ਅਤੇ ਫੜੀਆਂ ਲਗਾ ਕੇ ਸਮਾਨ ਵੇਚਣ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਮੁਹਿੰਮ ਇਸੇ ਤਰ੍ਹਾਂ ਹੀ ਲਗਾਤਾਰ ਜਾਰੀ ਰਹੇਗੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਿਤੇਸ਼ ਕੁਮਾਰ ਹੈ ਜੀ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਇੱਥੇ ਮੱਕੀ ਤਹਿ ਬਜ਼ਾਰੀ ਵੱਲ ਆਏ ਆ ਸਾਰੇ?
ਇਹ ਜੀ ਕੰਪਲੇਂਟ ਸੀਗੀਆਂ ਇਹਨਾਂ ਦੀਆਂ, ਆਮ ਪਬਲਿਕ ਵੱਲੋਂ ਕੰਪਲੇਂਟ ਹੋਈਆਂ ਹੋਈਆਂ ਵੀ ਇਹਨਾਂ ਨੇ ਬਹੁਤ ਜ਼ਿਆਦਾ ਕਬਜ਼ਾ ਕੀਤਾ ਹੋਇਆ ਵਾ। ਇੱਥੇ ਬਿਨਾਂ ਗੱਲ ਤੋਂ ਰੇਹੜੀਆਂ ਖੜਾ ਕੇ, ਤਾਲੇ ਲਾ ਕੇ ਬੰਦ ਰੇਹੜੀਆਂ ਇੱਥੇ ਖੜਾਈਆਂ ਹੋਈਆਂ ਸੀ, ਜਿਸ ਦੇ ਕਰਕੇ ਟ੍ਰੈਫਿਕ ਜਾਮ ਵੀ ਹੁੰਦਾ ਤੇ ਕੁਝ ਸਬਜ਼ੀ ਵਾਲਿਆਂ ਨੇ ਰੇਹੜੀਆਂ ਬਹੁਤ ਅੱਗੇ ਤੱਕ ਵਧਾਈਆਂ ਹੋਈਆਂ ਸੀ।
ਉਹਨਾਂ ਨੂੰ ਤਾੜਨਾ ਕਰ ਦਿੱਤੀ ਹੈ, ਉਹਨਾਂ ਦਾ ਸਮਾਨ ਪਿੱਛੇ ਕਰਵਾ ਦਿੱਤਾ ਵੀ ਆਪਣੀ ਅੱਗੇ ਤੋਂ ਸਮਾਨ ਜਿਹੜਾ ਆਪਣਾ ਅੰਦਰ ਰੱਖੋ, ਹੱਦ ਦੇ ਅੰਦਰ, ਹੱਦ ਤੋਂ ਬਾਹਰ ਨਹੀਂ ਆਉਣਾ।
ਕੋਈ ਚਲਾਨ ਵਗੈਰਾ ਵੀ ਕੱਟੇ ਇਹਨਾਂ ਦੇ ਜਾਂ ਕਿੱਦਾਂ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡੇ ਆ?
ਨਹੀਂ, ਚਲਾਨ ਨਹੀਂ ਕੀਤਾ, ਇਹਨਾਂ ਦਾ ਸਮਾਨ ਜ਼ਬਤ ਕੀਤਾ ਜੀ ਅਸੀਂ।
ਤੇ ਮੁਹਿੰਮ ਇੱਦਾਂ ਹੀ ਜਾਰੀ ਰਹੂ ਤੁਹਾਡੀ ਇਹ?
ਇਹ ਮੁਹਿੰਮ ਇਸ ਤਰ੍ਹਾਂ ਹੀ ਜਾਰੀ ਰਹਿਣੀ ਹੈ ਜੀ ਲਗਾਤਾਰ।